ਜਿਹਦੇ ਘਰ ਦੇ ਵਿੱਚ ਕੀ ਹੈ? ਘਰ ਸਾਰਾ ਘਰ ਇਹ ਹੈ ਸੰਸਾਰ ਉਹਦਾ, ਉਹਦਾ ਹੀ ਘਰ ਹੈ ਸਾਰਾ ਸੰਸਾਰ।
ਜਾਚੈ ਘਰ
ਉਹਦਾ ਘਰ ਕੀ ਹੈ? ਜਿਹੜਾ ਉਹਦਾ ਘਰ ਹੈ ਉਹਦੇ ਵਿੱਚ ਹੀ ਹੈ ਸਭ ਕੁਝ। ਘਰ ਤਾਂ ਤੇਰੇ ਉਹਦੇ ਅੰਦਰ ਹੀ ਹੈ।
ਸਭ ਕੁਛ ਹੈ,
ਆਹ ਭਵ ਸਾਗਰ ਵੀ ਸੁਖ ਸਾਗਰ ਦੇ ਅੰਦਰ ਹੀ ਹੈ। ਭਵ ਸਾਗਰ ਦਾ ਗਣਾਇਆ ਸਭ ਕੁਛ ਆ। ਆ ਜੋ ਕੁਛ ਹੈ ਭਵ ਸਾਗਰ ਦਾ, ਇਹ ਸੁਖ ਸਾਗਰ ਦੇ ਉਹਦੇ ਹਿਰਦੇ ਦੇ ਵਿੱਚ ਹੀ ਹੈ। ਤਾਂ ਹੈ ਜਾਚੇ ਘਰ। ਆ ਸਭ ਕੁਝ ਜੋ ਹੈ ਉਹਦੇ ਘਰ 'ਚ ਹੈ। ਜਾਚੇ ਘਰ
ਦਿਗ ਦਿਸੈ ਸਰਾਇਚਾ।
ਦਿੱਗ, ਦਿਜ ਹੁੰਦੇ ਬਾਹਮਣ,
ਜਾਚੈ ਘਰ ਦਿਗ
ਉਹ ਦਿਜ ਬਾਹਮਣ ਹੁੰਦੇ ਨੇ, ਦਿੱਗ ਬਾਹਮਣ ਨੂੰ ਕਿਹਾ।
ਦਿਸੈ ਸਰਾਇਚਾ।
ਆਹੋ, ਸਰਾਇਚਾ ਹੁੰਦਾ, ਸਰਾਏ 'ਚ ਕਹਿੰਦੇ ਨੇ ਉਹ ਆਲੇ ਦੁਆਲੇ ਬਾਉਂਡਰੀ ਕੀਤੀ ਹੋਈ, ਜਿਵੇਂ ਕਨਾਤ ਤਾਣ ਲੈਂਦੇ ਹਾਂ ਨਾ ਆਪਾਂ, ਕਨਾਤ ਉੱਤੇ ਕੁਛ ਕਰਕੇ ਵਿੱਚ ਹੁੰਦਾ, ਜਿਵੇਂ ਮੰਦਰ ਬਣੇ ਹੋਏ ਨੇ, ਹਿਰਦਾ ਬਣਿਆ ਹੋਇਆ ਆਪਣਾ ਸਰਾਇਚਾ, ਵਿੱਚ ਹੁੰਦਾ ਪੰਡਤ, ਮੰਦਰ ਬਣ ਗਿਆ, ਵਿੱਚ ਪੰਡਤ ਬੈਠਾ। ਜਿਹਦੇ ਘਰ ਦੇ ਵਿੱਚ ਦਿਜ ਪੰਡਤ ਹੈ ਜਿਹੜਾ, ਹਾਂ,
ਬੈਕੁੰਠ ਭਵਨ ਚਿਤਰਸਾਲਾ।
ਬੈਕੁੰਠ ਭਵਨ ਚਿੱਤਰਸਾਲਾ, ਬੈਕੁੰਠ ਵੀ ਹੈ ਇੱਥੇ, ਭਵਨ ਵੀ ਹੈ, ਚਿੱਤਰਸਾਲਾ ਵੀ ਇੱਥੇ ਹੀ ਹੈ, ਸਭ ਕੁਛ ਚਿੱਤਰ ਵਿਚਿੱਤਰ ਹੈ। ਸੰਸਾਰ ਵੀ ਇੱਥੇ ਹੀ ਹੈ, ਬੈਕੁੰਠ ਵੀ ਇੱਥੇ ਹੀ ਹੈ, ਇਹਦੇ ਵਿੱਚ ਹੀ ਅੰਦਰ ਹੀ ਹੈ ਸਭ ਕੁਛ।
ਸਪਤ ਲੋਕ ਸਮਾਨ ਪੂਰੀਅਲੇ।
ਸਪਤ ਲੋਕ, ਸਾਰੇ ਸੱਤ ਲੋਕ ਵੀ ਵਿੱਚ ਹੀ ਨੇ, ਉਹਦੇ ਘਰ ਦੇ ਵਿੱਚ ਹੀ ਹੈ ਸਭ ਕੁਛ, ਇਹ ਅੰਦਰ ਹੀ ਹੈ।
ਸਪਤ ਲੋਕ
ਨਾਂ ਰੱਖੇ ਸਟੇਜ ਵਾਈਜ਼ ਨਾਂ ਨੇ, ਉਹਦੇ ਘਰ 'ਚ ਹੈ ਸਭ ਕੁਛ, ਉਹਨੇ ਕਹਿ ਦਿੱਤਾ, ਬਾਹਰ ਨਹੀਂ ਹੈ ਕੁਛ, ਸਭ ਕੁਛ ਘਰ ਮੈਂ, ਬਾਹਰ ਨਹੀਂ।
ਬਾਹਰ।
ਤੇ ਉਹਦੇ ਫਿਰ ਘਰ 'ਚੋਂ ਟੋਲ ਲਓ, ਬਾਹਰ ਕਿੱਥੋਂ ਟੋਲਦੇ ਹੋ? ਸੰਸਾਰ ਉਹਦੇ ਘਰ 'ਚੋਂ ਬਾਹਰ ਨਹੀਂ, ਸੰਸਾਰ ਉਹਦਾ ਘਰ ਹੈ ਸਾਰਾ ਹੀ। ਉਹਦਾ ਘਰ ਇੱਕ ਮੰਦਰ ਨਹੀਂ ਹੋ ਸਕਦਾ, ਉਹਦਾ ਘਰ ਮਸਜਿਦ ਨਹੀਂ ਹੋ ਸਕਦੀ, ਉਹਦਾ ਘਰ ਮੱਕਾ ਨਹੀਂ ਹੋ ਸਕਦਾ, ਉਹਦਾ ਘਰ ਹਰਿਮੰਦਰ ਸਾਹਿਬ ਨਹੀਂ ਹੋ ਸਕਦਾ। ਆਹ ਕਹਿਣਾ, ਜੇ ਉਹਦਾ ਘਰ ਹੈ ਤਾਂ ਸਾਰਾ ਹੀ ਉਹਦਾ ਘਰ ਹੈ ਜੋ ਦੀਂਹਦਾ। ਜਿੱਥੇ ਤੱਕ ਆਕਾਸ਼ ਹੈ, ਜਿੱਥੇ ਤੱਕ ਰਚਨਾ, ਸਭ ਉਹਦੇ ਘਰ ਦੇ ਵਿੱਚ ਹੀ ਹੈ। ਐਡਾ ਬੜਾ ਉਹਦਾ ਘਰ ਹੈ। ਜਿਨ੍ਹਾਂ ਨੇ ਉਹਦੇ ਵਿੱਚ ਮੰਦਰ ਬਣਾ ਲਏ, ਮੂਰਖ ਨੇ। ਉਹਦੇ ਘਰ ਦੇ ਵਿੱਚ ਚੰਦ ਔਰ ਸੂਰਜ ਦੀਵੇ ਨੇ। ਆ ਚੰਦ ਔਰ ਸੂਰਜ, ਜਿੰਨੇ ਚੰਦ ਸੂਰਜ ਹੋਰ ਵੀ ਨੇ, ਉਹ ਵੀ ਦੀਵੇ ਹੀ ਨੇ। ਇੱਕ ਘਰ 'ਚ ਇੱਕੋ ਦੀਵਾ ਨਹੀਂ ਹੁੰਦਾ, ਵੱਡੇ ਘਰ 'ਚ ਇੱਕੋ ਲਾਈਟ ਨਹੀਂ ਹੁੰਦੀ, ਜਗ੍ਹਾ ਜਗ੍ਹਾ ਅੱਡ ਅੱਡ ਲਾਈਟਾਂ ਹੁੰਦੀਆਂ। ਜਿੱਥੇ ਤੱਕ ਇੱਕ ਲਾਈਟ ਜਾਂਦੀ ਹੈ, ਅੱਗੇ ਗਾਹਾਂ ਦੂਈ ਲਾਈਟ ਚਾਹੀਦੀ ਹੈ। ਹੁਣ ਇੱਕ ਸ਼ਹਿਰ ਹੈ, ਉਹਦੇ 'ਚ ਇੱਕੋ ਲਾਈਟ ਕੰਮ ਕਰ ਜੂਗੀ, ਜਗ੍ਹਾ ਜਗ੍ਹਾ ਲਾਈਟਾਂ ਚਾਹੀਦੀਆਂ ਨੇ, ਜਗ੍ਹਾ ਜਗ੍ਹਾ ਸੂਰਜ ਚਾਹੀਦੇ ਨੇ।
ਜਿੱਥੇ ਤੱਕ ਆ ਸੂਰਜ ਦੀ ਲਾਈਟ ਜਾਂਦੀ ਹੈ ਜਾਂਦੀ ਹੈ, ਹੋਰ ਗਾਹਾਂ ਜਾਂਦੀ ਹੈ ਦੂਜਾ ਸੂਰਜ ਹੋਊਗਾ, ਲਾਈਟ ਹੋਰ ਨਹੀਂ ਹੋਊ। ਇਹ ਸਭ ਉਹਦੇ ਵਿੱਚ ਹੀ ਨੇ ਘਰ ਦੇ। ਐਡਾ ਬੜਾ ਉਹਦਾ ਘਰ ਹੈ, ਨਹੀਂ ਹੈ ਕ੍ਰਿਸ਼ਨ ਦਾ ਘਰ ਐਡਾ ਬੜਾ ਨਹੀਂ ਹੈ, ਰਾਮਚੰਦਰ ਦੀ ਅਯੁੱਧਿਆ ਐਡੀ ਬੜੀ ਨਹੀਂ ਹੈ, ਕੈਲਾਸ਼ ਪਰਬਤ ਸ਼ਿਵ ਜੀ ਦਾ ਐਡਾ ਬੜਾ, ਦਿਖਾਓ ਕਿੱਥੇ ਹੈ। ਹਾਂਜੀ,
ਸਪਤ ਲੋਕ ਸਮਾਨ ਪੂਰੀਅਲੇ।
ਆਹ ਸੱਤ ਲੋਕ ਉਹਦੇ ਵਿੱਚ ਹੀ ਨੇ, ਜਿਹੜੇ ਸੱਤ ਲੋਕ ਨੇ ਨਾ ਉਹਦੇ ਵਿੱਚ ਹੀ ਨੇ, ਉਹਦੇ ਘਰ ਦੇ ਵਿੱਚ ਸਪਤ ਲੋਕ।
ਸਮਾਨ ਪੂਰੀਅਲੇ।
ਹਾਂ, ਇੱਕ ਸਮਾਨ ਰਹਿੰਦੇ ਨੇ, ਇੱਕ ਸਾਰ ਰਹਿੰਦੇ ਨੇ ਸੱਤ ਲੋਕ। ਪੂਰੀ ਵਾਲੇ ਹੁੰਦਾ, ਉਹਨਾਂ ਦੀ ਬੁੱਧ ਪੂਰੀ ਹੁੰਦੀ ਰਹਿੰਦੀ ਹੈ ਲਗਾਤਾਰ ਲਗਾਤਾਰ ਗਿਆਨ ਮਿਲਦਾ ਰਹਿੰਦਾ। ਅਧੂਰੇ ਨੇ ਅਸੀਂ, ਅਧੂਰੀ ਬੁੱਧ ਹੈ ਸਾਡੀ, ਉਹਨੂੰ ਪੂਰੀ ਕਰ ਰਹੇ ਹਾਂ। ਲਗਾਤਾਰ ਪ੍ਰੋਸੈਸ ਪੂਰਾ ਕਰਨ ਦਾ ਚੱਲਦਾ ਰਹਿੰਦਾ। ਬੁੱਧ ਨੂੰ ਡਿਵੈਲਪ ਕਰਨ ਦਾ ਜਿਹੜਾ ਪ੍ਰੋਸੈਸ ਹੈ ਲਗਾਤਾਰ ਚੱਲਦਾ ਰਹਿੰਦਾ, ਸਮਾਨ ਪੂਰੀ ਵਾਲੇ ਸਾਰਿਆਂ ਨੂੰ ਪੂਰਾ ਕਰਦਾ ਰਹਿੰਦਾ।
ਜਾਚੈ ਘਰ ਲਛਮੀ ਕੁਆਰੀ।
ਸਿਰਫ ਬੁੱਧ ਨੂੰ ਪੂਰਾ ਕਰਨ ਵਾਸਤੇ ਸਾਰਾ ਸਿਸਟਮ ਹੈ। ਆਤਮਾ ਦਾ ਜਿਹੜਾ ਗਿਆਨ ਦੀ ਕਮੀ ਹੈ, ਆਤਮ ਗਿਆਨ ਦੀ ਜਿਹੜੀ ਕਮੀ ਹੈ, ਉਹਦੀ ਪੂਰਤੀ ਵਾਸਤੇ sansar di rachna ਰਚੀ ਹੈ। ਕਹਿਣ ਦਾ ਮਤਲਬ ਇਹ ਹੈ, ਔਰ ਉਹ ਪੂਰਾ ਕਰਦਾ ਰਹਿੰਦਾ, ਹੁੰਦਾ ਰਹਿੰਦਾ। ਬਾਕੀ ਜੂਨਾਂ ਦਾ ਹੁੰਦਾ ਰਹਿੰਦਾ। ਆਦਮੀ ਦੀ ਜੂਨ ਚ ਆ ਕੇ ਇਹ ਜ਼ਿਆਦਾ ਸਿਆਣਾ ਜਿਹਾ ਬਣ ਜਾਂਦਾ, ਫਿਰ ਇਹ ਆਪਣਾ ਪੌੜੀ ਤੋਂ ਚੁੱਕ ਜਾਂਦਾ। ਜੇ ਇਸ ਪੌੜੀ ਤੇ ਜੇ ਨਾਲ ਚੁੱਕੇ ਫਿਰ ਆਏ ਜਾਏ ਦੁੱਖ ਪਾਉਂਦਾ। ਇੱਥੇ ਆ ਕੇ ਗਲਤੀ ਕਰ ਲੈਂਦਾ ਹੈ ਕਿ ਸਿਆਣਾ ਜ਼ਿਆਦਾ ਹੋ ਗਿਆ, ਆਪ ਧਾਰਮਿਕ ਬਣ ਗਿਆ, ਆਪੇ ਗੁਰੂ ਬਣ ਗਿਆ, ਆਪੇ ਭਗਵਾਨ ਆਪਣੇ ਮਤਲਬ ਦਾ ਬਣਾ ਲਿਆ, ਆਪੇ ਗੁਰੂ ਆਪਣੇ ਮਤਲਬ ਦਾ ਬਣਾ ਲਿਆ। ਜਦ ਮਰਜ਼ੀ ਸੁੱਖ ਆਸਣ ਕਰ ਦੇਵੇ, ਚਾਹੇ 2 ਦਿਨ ਨਾ 2 ਦਿਨ ਪ੍ਰਕਾਸ਼ ਹੀ ਰੱਖੇ, 48 ਘੰਟੇ ਆਪ 2-2 ਘੰਟੇ ਬਾਅਦ ਬੋਲੀ ਜਾਣਗੇ, ਉਹਨੂੰ ਛੱਡਦੇ ਨਹੀਂ। ਕਿਉਂ ਬਈ? ਜੇ ਗੁਰੂ ਹੋਵੇ ਥਪੜਾਈ ਨਾ ਕਰ ਦੇਵੇ ਤੁਹਾਡੀ। ਕਰਦੇ ਤੁਸੀਂ ਕੀ ਹੋ, ਕਹਿੰਦੇ ਤੁਸੀਂ ਕੀ ਹੋ, ਸਮਝਦਾਰ ਆਦਮੀ ਨੂੰ ਕੀ ਜਵਾਬ ਦਓਗੇ? ਜੇ ਸਿਆਣੇ ਬੰਦੇ ਤੁਹਾਨੂੰ ਪੁੱਛਣਗੇ ਵੀ ਜੇ ਵਾਕਿਆ ਹੀ ਗੁਰੂ ਹੋਵੇ, ਕੀ ਤੁਸੀਂ ਇਹ 48 ਘੰਟੇ ਇੱਦਾਂ ਕਰੋਗੇ? ਆਪ 2-2 ਘੰਟੇ ਬਾਅਦ ਬਦਲੀ ਜਾਂਦੇ ਹੋ ਤੁਸੀਂ।
ਇਹੀ ਇੱਜ਼ਤ ਹੈ ਤੁਹਾਡੀ, ਇਹ ਸਤਿਕਾਰ ਹੈ ਗੁਰੂ ਦਾ, ਇਹ ਸਤਿਕਾਰ ਹੈ ਗੁਰੂ ਦਾ। ਸਤਿਕਾਰ ਕਮੇਟੀਆਂ ਨੂੰ ਅਖੰਡ ਪਾਠ ਬੰਦ ਕਰਨੇ ਚਾਹੀਦੇ ਨੇ, ਦੇਖਾ ਭਲਾ ਬੰਦ ਕਰ ਦੇਣਗੇ। ਸਤਿਕਾਰ ਨਹੀਂ ਹੈਗਾ ਅਖੰਡ ਪਾਠ ਕਰਨਾ। ਆਪਣੀ ਮਰਜ਼ੀ ਨਾਲ ਤੁਸੀਂ ਜਿੱਥੇ ਮਰਜ਼ੀ ਜਦੋਂ ਜਿੰਨੇ ਮਰਜ਼ੀ ਮਰਜ਼ੀ ਭੋਗ ਪਾ ਦਿਓ। ਕਹਿੰਦਾ ਹੁਣ ਸਪੀਡ ਕਰਾ ਦਿਓ, ਜਲਦੀ ਭੋਗ ਨਾ ਪੈ ਜਾਏ, ਮਰਜ਼ੀ ਤੁਹਾਡੀ ਜਲਦੀ ਹੈ। ਸਾਡਾ ਫਲਾਣਾ ਰਿਸ਼ਤੇਦਾਰ ਨਹੀਂ ਆਇਆ ਜਾਂ ਰਾਗੀ ਨਹੀਂ ਆਇਆ, ਘੰਟਾ ਲੇਟ ਕਰਨਾ ਭੋਗ ਆਪਾਂ ਨੇ, ਮਰਜ਼ੀ ਤੁਹਾਡੀ ਜਲਦੀ ਹੈ। ਬੜੇ ਸਤਿਕਾਰ ਵਾਲੇ ਆ ਗਏ। ਹਾਂਜੀ,
ਜਾਚੈ ਘਰ ਲਛਮੀ ਕੁਆਰੀ, ਚੰਦ ਸੂਰਜ ਦੀਵੜੇ, ਕੌਤਕ ਕਾਲ ਬਪੁੜਾ ਕੋਟਵਾਲ ਸੋ ਕਰਾ ਸਿਰੀ।
ਜਿਹਦੇ ਘਰ 'ਚ ਹੈ ਸਭ ਕੁਝ,
ਜਾਚੈ ਘਰ ਲਛਮੀ ਕੁਆਰੀ,
ਲక్ష్ਮੀ ਕੁਆਰੀ ਉਹਦੇ ਘਰ 'ਚ ਹੈ, ਲక్ష్ਮੀ ਕੁਆਰੀ ਉਹਦੇ ਘਰ 'ਚ ਹੈ। ਤੁਸੀਂ ਲక్ష్ਮੀ ਦੀ ਪੂਜਾ ਕਦੇ ਕਰਦੇ ਹੋ? ਉਹਦੇ ਘਰ ਦੀ ਤਾਂ ਇੱਕ ਵਿਚਾਰੀ ਉਹ ਝਾੜੂ ਫੇਰਨ ਵਾਲੀ ਹੈ, ਉਹ ਪੋਚਾ ਲਾਉਂਦੀ ਹੈ ਉਹਦੇ ਘਰ 'ਚ ਇਹ ਲక్ష్ਮੀ।
ਜਾਚੈ ਘਰ ਲਛਮੀ ਕੁਆਰੀ,
ਜਿਹਦੀ ਅਸੀਂ ਪੂਜਾ ਕਰਦੇ ਹਾਂ, ਹੁਕਮ ਮੰਨਦੇ ਹਾਂ ਨਾ, ਉਹਦੇ ਘਰ 'ਚ ਪੋਚਾ ਲਾਉਂਦੀ ਹੈ ਲక్ష్ਮੀ ਤੁਹਾਡੀ। ਕੰਮ ਕਰਨ ਵਾਲੀਆਂ ਨਹੀਂ ਆਉਂਦੀਆਂ। ਫਿਰ ਉਹ ਭਗਤਾਂ ਦੀ ਦਾਸੀ ਕਾਰ ਕਮਾਉਂਦੀ ਹੈ ਇਹ ਲక్ష్ਮੀ ਮਾਇਆ। ਦਾਸੀ ਪੋਚਾ ਹੀ ਲਾਉਂਦੀ ਹੁੰਦੀ ਹੈ ਘਰ 'ਚ, ਹੋਰ ਕੀ ਕਰੂ?
ਮਾਇਆ ਦਾਸੀ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ,
ਉਹ ਪੋਚਾ ਲਾਊ ਜਾਂ ਭਾਂਡੇ ਮਾਂਜੂ, ਕੱਪੜੇ ਧੋ ਦੂ, ਹੋਰ ਕੀ ਕਰੂ? ਇਹ ਕੰਮ ਕਰਦੀ ਹੈ ਉਹ।
ਲక్ష్ਮੀ ਕੁਆਰੀ ਹੋ ਰਹਿੰਦੀ, ਵਿਆਹੀ ਨਹੀਂ ਜਾਂਦੀ।
ਕੁਆਰੀ ਰਹੂਗੀ, ਹੋਰ ਕੀ ਹੋਊ? ਭਈ ਉਹ ਜਿਵੇਂ ਕੰਮ ਵਾਲੀਆਂ ਰੱਖੀਆਂ ਹੁੰਦੀਆਂ ਨੇ ਕਰਨ ਨੂੰ, ਮਾਇਆ ਤਾਂ ਕੰਮ ਵਾਲੀ ਹੈ ਰੱਖੀ ਹੋਈ,
ਭਗਤਾਂ ਦੀ ਕਾਰ ਕਮਾਵੇ।
ਦਾਸੀ ਹੈ। ਦਾਸੀ ਨੇ ਕੀ ਕਰਨਾ? ਇਹੀ ਕੁਝ ਕਰਨਾ, ਝਾੜੂ ਪੋਚਾ ਲਾਤਾ, ਭਾਂਡੇ ਮਾਂਜਤੇ, ਹੋਰ ਕੋਈ ਇੱਧਰ ਚੱਕ ਕੇ ਇੱਧਰ ਸਮਾਨ ਰੱਖਤਾ, ਜੋ ਕੋਈ ਕਰਾਉਣਾ ਕਰਾ ਲਿਆ, ਦਾਸੀ ਦੇ ਜੋ ਮਰਜ਼ੀ ਕਰਾ ਲਈਏ ਆਪਾਂ, ਮਾਲਕ ਥੋੜੀ ਆ ਉਹ। ਤੁਸੀਂ ਇਹਦੀ ਪੂਜਾ ਕਾਹਦੀ ਕਰਦੇ ਹੋ ਬਈ? ਦਾਸੀ ਸੁਤ ਨੇ ਨਾ ਇਹ, ਜਿਹੜਾ ਦਾਸੀ ਸੁਤ ਹੈ ਉਹਦੀ ਦਾਸੀ ਮਾਂ ਹੁੰਦੀ ਹੈ, ਉਹਦੀ ਮਾਇਆ ਮਾਂ ਹੁੰਦੀ ਹੈ। ਮਾਇਆ ਲక్ష్ਮੀ ਮਾਂ ਉਹਨਾਂ ਦੀ, ਜਿਹੜੇ ਦਾਸੀ ਸੁਤ ਨੇ ਉਹ ਕੌਣ ਹੁੰਦੇ ਨੇ? ਉਹ ਬਿਦਰ ਹੁੰਦੇ ਨੇ, ਉਹ ਘਰ ਦੇ ਮਾਲਕ ਨਹੀਂ ਹੁੰਦੇ।
ਬਿਦਾਰ ਹੁੰਦੇ।
ਮਾਇਆ ਉਹਦਾ ਦਾਸੀ ਹੈ, ਉਹ ਘਰ ਦੀ ਮਾਲਕ ਕਿੱਥੇ ਹੈ?
ਉਹ ਬਿਦਰ ਹੁੰਦੇ ਨੇ, ਦਰ ਘਰ ਤੋਂ ਵਿਹੀਨ ਹੁੰਦੇ ਨੇ ਜਿਹੜੇ ਮਾਇਆਧਾਰੀ ਨੇ, ਉਹਨਾਂ ਦਾ ਦਰ ਘਰ ਨਾਲ ਕੋਈ ਮਤਲਬ ਨਹੀਂ ਹੁੰਦਾ। ਜਿਹੜੇ ਤਾਂ ਨਾਮ ਦੀ ਕਮਾਈ ਕਰਦੇ ਨੇ ਇੱਥੇ ਆ ਕੇ, ਉਹ ਤਾਂ ਨੇ ਘਰਦਾਰ ਵਾਲੇ। ਇਹ ਘਰ ਦੇ ਵਿੱਚ ਲਗਾਤਾਰ ਕੀ ਹੈ? ਪੜ੍ਹਾਈ ਹੋ ਰਹੀ ਹੈ। ਇੱਕ ਤਾਂ ਪੜ੍ਹਾਈ ਕਰਾ ਰਿਹਾ, ਇੱਕ ਪੜ੍ਹਾਈ ਪੜ੍ਹ ਰਿਹਾ, ਇੱਕ ਝਾੜੂ ਪੋਚਾ ਹੀ ਲਾ ਰਿਹਾ ਤੇ ਘੰਟੀ ਵਜਾ ਰਿਹਾ ਚਪੜਾਸੀ। ਤਨਖਾਹ ਜ਼ਰੂਰ ਉਹਨੂੰ ਮਿਲਦੀ ਹੈ, ਪਰ ਨਾ ਪੜ੍ਹ ਰਿਹਾ ਤੇ ਨਾ ਪੜ੍ਹਾ ਰਿਹਾ, ਨਾ ਉਹ ਸਕੂਲ ਦਾ ਮਾਲਕ ਹੈ। ਸਕੂਲ ਦੇ ਮਾਲਕ ਕੌਣ ਨੇ? ਜਿਹੜੇ ਫੀਸ ਦਿੰਦੇ ਨੇ ਉਹ ਨੇ ਮਾਲਕ। ਉਹਨਾਂ ਦੇ ਪੈਸਿਆਂ ਨਾਲ ਚੱਲਦੇ ਨੇ ਪੱਖੇ, ਉਹਨਾਂ ਦੀ ਫੀਸ ਨਾਲ ਪੱਖੇ। ਚਪੜਾਸੀ ਤਾਂ ਉੱਥੇ ਲੈ ਰਿਹਾ ਵਿਚਾਰਾ, ਉਹ ਦੇ ਕਿੱਥੇ ਰਿਹਾ ਕੁਛ। ਟੀਚਰ ਵੀ ਕੁਛ ਕਰਕੇ ਲੈ ਰਹੇ ਨੇ। ਜਿਹੜੇ ਉੱਥੇ ਫੀਸ ਦਿੰਦੇ ਨੇ ਉਹਨਾਂ ਨੂੰ ਪੜ੍ਹਾਉਂਦੇ ਨੇ ਤਾਂ ਫੀਸ ਦਿੰਦੇ ਨੇ ਉਹ। ਚਪੜਾਸੀ ਸਿਰਫ ਲੈ ਕੇ ਖਾਏ ਖਾ ਰਿਹਾ, ਦੇ ਕੁਛ ਨਹੀਂ ਰਿਹਾ, ਸੇਵਾ ਕਰ ਰਿਹਾ ਬਸ, ਦਾਸੀ ਵਾਲਾ ਕੰਮ ਕਰ ਰਿਹਾ, ਤੇ ਘਰ ਦਾ ਮਾਲਕ ਨਹੀਂ ਹੁੰਦਾ। ਹਾਂਜੀ।
ਜਾਚੈ ਘਰ ਲక్ష్ਮੀ ਕੁਆਰੀ, ਚੰਦ ਸੂਰਜ ਦੀਵੜੇ।
ਚੰਦ ਸੂਰਜ ਦੀਵੜੇ, ਆ ਚੰਦ ਸੂਰਜ ਜਿਹੜੇ ਦੀਵੇ ਨੇ ਉੱਥੇ, ਆ ਜਿਹੜਾ ਚੰਦ ਦਾ ਸੂਰਜ ਦੀਵੇ ਨੇ। ਤੁਸੀਂ ਚੰਦ ਸੂਰਜ ਦੀ ਪੂਜਾ ਕਰਦੇ ਹੋ।
ਦੇਵਤੇ ਬਣਾਈ ਹੈ।
ਜਿਹੜੇ ਲੋਕ ਚੰਦ ਸੂਰਜ ਦੀ ਪੂਜਾ ਕਰਦੇ ਨੇ, ਉਹਦੇ ਘਰ ਦੇ ਦੀਵੇ ਦੀ ਪੂਜਾ ਕਰਦੇ ਨੇ। ਜਿਹੜੇ ਦੀਵੇ ਨੇ ਨਾ, ਉਹਦੀ ਜੋਤ ਦੀਵਿਆਂ ਦੀ ਉਹ ਪੂਜਾ ਉਹਦੇ ਦੀ। ਦੀਵਾ ਹੀ ਨਹੀਂ ਨਾ ਜੋ ਘਰ ਨਹੀਂ ਦੇਖਿਆ ਉਹਨਾਂ ਨੂੰ, ਉਹਦਾ ਦੇਖਿਆ ਵੀ ਆਹ ਦੀਵਾ ਬਹੁਤ ਵਧੀਆ ਇਹਨਾਂ ਦਾ। ਤੁਸੀਂ ਚੰਦ ਸੂਰਜ ਦਾ ਪੂਜਾ ਕਰਕੇ ਚੰਦ ਸੂਰਜ ਦੇ ਨੇੜੇ ਜਾਣਾ, ਨੇੜੇ ਜਾਣਾ, ਸੂਰਜ ਦੇ ਨੇੜੇ ਗਏ ਮਰਨਾ ਤੁਸੀਂ ਉੱਥੇ ਜਾ ਕੇ। ਸੂਰਜ ਦੀ ਪੂਜਾ ਕਰਨਾ ਮੌਤ ਨੂੰ ਗਲੇ ਲਾਉਣਾ। ਸੂਰਜ ਇੰਨੀ ਗਰਮੀ ਹੈ, ਉਹ 'ਚ ਦਫਨਾ ਕਰ ਦੂ ਤੁਹਾਨੂੰ, ਉਹ ਤੋਂ ਅਕਲ ਮਿਲੂਗੀ ਤੁਹਾਨੂੰ ਸੂਰਜ ਤੋਂ। ਕੀ ਪ੍ਰਾਪਤ ਹੋਊ ਸੂਰਜ ਤੋਂ? ਸੂਰਜ ਤੋਂ ਪ੍ਰਾਪਤ ਹੈ ਇੱਥੋਂ ਜਿਹੜੇ ਨਹੀਂ ਪੂਜਾ ਕਰਦੇ ਉਹਨਾਂ ਨੂੰ ਵੀ ਪ੍ਰਾਪਤ ਹੋਈ ਜਾਂਦਾ ਸੂਰਜ ਤੋਂ ਜੋ ਹੋਣਾ। ਸੂਰਜ ਤੋਂ ਪ੍ਰਾਪਤ ਉਹਨਾਂ ਨੂੰ ਵੀ ਹੋ ਜਾਂਦਾ ਜਿਹੜੇ ਸੂਰਜ ਨੂੰ ਇੱਕ ਅੱਗ ਦਾ ਗੋਲਾ ਸਮਝਦੇ ਨੇ, ਉਹਨਾਂ ਨੂੰ ਵੀ ਪ੍ਰਾਪਤ ਹੋਈ ਜਾਂਦਾ। ਉਹਨਾਂ ਨੂੰ ਜ਼ਿਆਦਾ ਪ੍ਰਾਪਤ ਹੁੰਦਾ, ਤੁਹਾਨੂੰ ਘੱਟ ਹੁੰਦਾ। ਜਿਹੜੇ ਅੱਗ ਦਾ ਗੋਲਾ ਸਮਝਦੇ ਨੇ ਸੂਰਜ ਨੂੰ, ਸਟੱਡੀ ਕੀਤੀ ਹੈ, ਉਹਨਾਂ ਨੇ ਬਹੁਤ ਕੁਝ ਪ੍ਰਾਪਤ ਕਰ ਲਿਆ। ਉਹਨਾਂ ਨੇ ਤਾਂ ਬਿਜਲੀ ਬਣਾ ਲਈ, ਊਰਜਾ ਲੈ ਲਈ ਇਹ ਤੋਂ। ਤੁਸੀਂ ਲੈ ਲਿਆ? ਤੁਸੀਂ ਕੀ ਲੈ ਲਿਆ?
ਬੁੱਧੀਹੀਨਾਂ ਨੇ ਕੀ ਲੈਣਾ ਸੀ? ਬੁੱਧੀਹੀਨ ਕੁਛ ਨਹੀਂ ਲੈ ਸਕਦੇ। ਬੁੱਧੀਹੀਨ ਜੋ ਬੁੱਧੀਵਾਨਾਂ ਨੇ ਕੁਛ ਲੈ ਲਿਆ ਸੂਰਜ ਤੋਂ ਵੀ। ਬੁੱਧੀਹੀਨਾਂ ਨੇ ਕੀ ਕੀਤਾ? ਅਕਲ ਗਵਾ ਲਈ ਸੂਰਜ ਨੂੰ ਮੰਨ ਕੇ ਦੇਵਤਾ। ਉਹਨਾਂ ਨੇ ਅਕਲ ਗਵਾ ਕੇ ਨੁਕਸਾਨ ਕਰ ਲਿਆ। ਉਹਨਾਂ ਨੇ ਅਕਲ ਨਾਲ ਉੱਥੇ ਊਰਜਾ ਲੈ ਲਈ ਸੂਰਜ ਤੋਂ। ਜਿਨ੍ਹਾਂ ਨੂੰ ਇਹ ਰਾਖਸ਼ ਕਹਿੰਦੇ ਨੇ, ਉਹਨਾਂ ਨੇ ਤਾਂ ਅਕਲ, ਉਹ ਅਕਲ ਵਾਲੇ ਤਾਂ ਉਹ ਨੇ, ਇਹ ਕਾਨੂੰਨ ਨੇ ਅਕਲ ਵਾਲੇ, ਬੁੱਧੀਹੀਨ ਨੇ ਇਹ। ਦੇਵਤਾ ਤਾਂ ਹੈ ਸੂਰਜ, ਪਰ ਜਿਹੜੀ ਚੀਜ਼ ਦਿੰਦਾ ਉਹਦਾ ਤੁਹਾਨੂੰ ਗਿਆਨ ਨਹੀਂ। ਉਹ ਊਰਜਾ ਦਿੰਦਾ ਸੀ, ਲੈ ਲੈਂਦੇ ਜੇ ਦੇਵਤਾ ਮੰਨਦੇ ਤੇ, ਲਈ ਕਿਉਂ ਨਾ ਫਿਰ? ਸੂਰਜ ਰੋਸ਼ਨੀ ਤਾਂ ਸਭ ਨੂੰ ਦੇ ਰਿਹਾ, ਤਾਂ ਲੈ ਰਹੇ ਹੋ ਤੁਸੀਂ। ਉਹ ਤਾਂ ਪੇੜ ਪੌਦੇ ਵੀ ਲੈ ਰਹੇ ਨੇ ਰੋਸ਼ਨੀ। ਪੇੜ ਪੌਦੇ ਰੋਸ਼ਨੀ ਨਾ ਹੋਵੇ ਪੇੜ ਪੌਦੇ ਉਦਾਸ ਹੋ ਜਾਂਦੇ ਨੇ, ਉਹ ਤਾਂ ਉਹਨਾਂ ਨੂੰ ਵੀ ਗਿਆਨ ਹੈ। ਜਿਹੜੀ ਊਰਜਾ ਪੈਦਾ ਕਰਨੀ ਸੀ ਇਹ ਕੌਣ ਕਰਦਾ? ਪੇੜ ਪੌਦੇ ਨਹੀਂ ਕਰ ਸਕਦੇ, ਇਹ ਆਦਮੀ ਨੇ ਕੀਤੀ ਹੈ। ਉਹਨੂੰ ਪਤਾ ਸੀ ਵੀ ਇਹ ਦੇਵਤਾ ਦੇਣ ਕੀ ਚੀਜ਼ ਦੇ ਸਕਦਾ ਹੈ। ਤੁਹਾਨੂੰ ਇਹ ਵੀ ਨਹੀਂ ਪਤਾ ਵੀ ਦੇ ਕੀ ਸਕਦਾ ਹੈ। ਦੇਵਤਾ ਦੇਵਤਾ ਕਹਿੰਦੇ ਰਹੇ, ਜੋ ਚੀਜ਼ ਦੇ ਸਕਦਾ ਉਹਦਾ ਗਿਆਨ ਤੁਹਾਨੂੰ ਹੋਇਆ ਨਹੀਂ ਅੱਜ ਤਾਈਂ। ਦੇਵਤਾ ਦੇਵਤਾ ਤੁਸੀਂ ਕਹੀ ਜਾਂਦੇ ਹੋ, ਕੀ ਦਿੱਤਾ ਤੁਹਾਨੂੰ ਸੂਰਜ ਨੇ? ਤੁਹਾਨੂੰ ਦਿੱਤੀ ਅਗਿਆਨਤਾ, ਤੁਹਾਨੂੰ ਦਿੱਤੀ ਮੂਰਖਤਾ, ਤੁਹਾਨੂੰ ਦਿੱਤੀ ਬੇਈਮਾਨੀ, ਤੁਹਾਨੂੰ ਦਿੱਤਾ ਕਪਟ। ਆਹ ਦਿੱਤਾ ਸੂਰਜ ਨੇ। ਇਹ ਤਾਂ ਸੂਰਜ ਦਿੰਦਾ ਹੀ ਨਹੀਂ, ਇਹ ਪਤਾ ਨਹੀਂ ਕਿੱਥੋਂ ਲੈ ਲਿਆ ਤੁਸੀਂ। ਉਹ ਕਾਹਨੂੰ ਦਿੰਦਾ ਇਹ ਚੀਜ਼ਾਂ? ਉਹ ਤਾਂ ਰੋਸ਼ਨੀ ਦਿੰਦਾ, ਅਗਿਆਨਤਾ ਨਹੀਂ ਦਿੰਦਾ। ਤੁਹਾਡੇ ਅੰਦਰ ਅਗਿਆਨਤਾ ਆ ਗਈ, ਕਿੱਥੋਂ ਆ ਗਈ? ਸੂਰਜ ਨੂੰ ਨਹੀਂ ਤੁਸੀਂ ਦੇਵਤਾ ਮੰਨਿਆ, ਉਹ ਰੋਸ਼ਨੀ ਦਿੰਦਾ, ਤੁਸੀਂ ਲੋਕਾਂ ਨੂੰ ਅਗਿਆਨਤਾ ਦੇ ਰਹੇ ਹੋ। ਜੇ ਸੂਰਜ ਨੂੰ ਮੰਨਦੇ ਲੋਕਾਂ ਨੂੰ ਗਿਆਨ ਦਿੰਦੇ, ਮੰਨਦੇ ਸੂਰਜ ਨੂੰ ਵੀ ਨਹੀਂ ਤੁਸੀਂ, ਦੇਵਤਾ ਨਹੀਂ ਮੰਨਦੇ। ਜੇ ਸੂਰਜ ਨੂੰ ਦੇਵਤਾ ਮੰਨਦੇ ਉਹਦੇ ਵਾਲੇ ਲੱਛਣ ਹੁੰਦੇ ਤੁਹਾਡੇ 'ਚ, ਕੋਈ ਤਾਂ ਗੁਣ ਸੂਰਜ ਵਾਲਾ ਹੁੰਦਾ। ਉਹ ਤੁਸੀਂ ਤਾਂ ਕਾਲੇ ਲੇਖ ਲਿਖੇ ਨੇ ਲੋਕਾਂ ਦੇ, ਅਗਿਆਨਤਾ ਫੈਲਾਈ ਹੈ। ਸੂਰਜ ਕਦੇ ਅਗਿਆਨਤਾ ਫੈਲਾਉਂਦਾ? ਸੂਰਜ ਦਿਨ ਚੜ੍ਹਦਾ, ਤੁਸੀਂ ਹਨੇਰਾ ਕਰਦੇ ਹੋ ਲੋਕਾਂ ਦੇ ਅੰਦਰ। ਸੂਰਜ ਦੇ ਵੀ ਵਿਰੋਧ ਚੋਂ ਚੰਦਰਮਾ ਵੀ ਜਿੰਨਾ ਕੁ ਜੋਗਾ ਹੈਗਾ ਰੋਸ਼ਨੀ ਕਰਦਾ, ਤੁਸੀਂ ਉਹ ਵੀ ਨਹੀਂ ਕਰਦੇ। ਸੂਰਜ ਦੇ ਵੀ ਵਿਰੋਧ ਚੋਂ, ਚੰਦਰਮਾ ਦੇ ਵੀ ਵਿਰੋਧ ਚੋਂ, ਚੰਦਰ ਬੰਸੀਆਂ ਦਾ ਵੀ ਵਿਰੋਧ ਕੀਤਾ ਤੁਸੀਂ, ਸੂਰਜ ਬੰਸੀਆਂ ਦੇ ਵੀ ਵਿਰੋਧ ਚੋਂ ਖੜੇ। ਨਾ ਤੁਸੀਂ ਚੰਦਰਵੰਸ਼ੀ, ਨਾ ਤੁਸੀਂ ਸੂਰਜਵੰਸ਼ੀ, ਤੁਸੀਂ ਕੌਣ ਹੋ? ਕਪਟ ਬੰਸੀ ਹੋ ਤੁਸੀਂ।
ਕਪਟਬੰਸੀ ਔਰ ਝੂਠ ਬੰਸੀ ਹੋ ਤੁਸੀਂ। ਜਿਹੜੇ ਕਪਟਬੰਸੀ ਨੇ, ਝੂਠ ਬੰਸੀ ਨੇ ਨਾ, ਉਹ ਕਹਿੰਦੇ ਨੇ ਅਸੀਂ ਸੂਰਜਵੰਸ਼ੀ। ਉਹ ਸੂਰਜਵੰਸ਼ੀ ਦਾ ਦਸਮ ਪਾਤਸ਼ਾਹ ਨੇ, ਸੋਢੀ ਨੇ, ਉਹ ਤਾਂ ਸੋਢੀ ਨੇ ਸੂਰਜਵੰਸ਼ੀ। ਆ ਉਹਨਾਂ ਦੀ ਬਾਣੀ ਹੈ ਗਾਂ, ਇਹ ਸੀ ਸੂਰਜਵੰਸ਼ੀ। ਇਹਨਾਂ ਨੇ ਚਾੜਿਆ ਸੂਰਜ ਸੰਸਾਰ ਦੇ ਵਿੱਚ, ਅਕਲ ਦਾ ਸੂਰਜ ਚਾੜਿਆ, ਗਿਆਨ ਦਾ ਸੂਰਜ ਚੜ੍ਹਦੇ ਸੂਰਜਵੰਸ਼ੀ ਸੀ। ਉਹ ਤਾਂ ਤੁਸੀਂ ਡੁਬੋਤਾ, ਉਹ ਤਾਂ ਡੁਬੋ ਰਹੇ ਹੋ ਤੁਸੀਂ। ਤੁਸੀਂ ਕਹਿੰਦੇ ਅਸੀਂ ਸੂਰਜਵੰਸ਼ੀ ਹੋ, ਰਾਮ ਦੇ ਵਿਰੋਧੀ ਹੋ ਤੁਸੀਂ। ਕੌਤਕ ਕਾਲ ਬਪੜਾ, ਜਿਹੜਾ ਕਾਲ ਹੈ ਨਾ, ਕਾਲ ਕੌਣ ਹੈ? ਅਸਲ 'ਚ ਕਾਲ ਮਨ ਕਾਲ ਦਾ ਹੀ ਰੂਪ ਹੈ। ਜਿਹੜਾ ਮਨ ਹੈ ਨਾ, ਕਾਲ ਕਲਪਨਾ, ਕੌਤਕ ਕਾਲ ਬਪੜਾ,
ਕਰਾ ਸ੍ਰੀ।
ਇਹ ਕੌਤਕ ਇਹੀ ਕਰਦਾ ਆਨੰਦ ਚੋਜ ਕਾਲ ਬਪੜਾ, ਇਹੀ ਕਲੰਦਰ ਕੇਸਵਾ ਹੈ। ਹਾਂ,
ਕਾਲ ਬਪੜਾ ਕੋਟਵਾਲ ਸੋ ਕਰਾ ਸ੍ਰੀ,
ਕੋਟਵਾਲ
ਸੋ ਕਰਾ ਸ੍ਰੀ।
ਉਹ ਫਿਰ ਬਣਾਇਆ ਸ੍ਰੇਸ਼ਟ, ਤਾਂ ਉਸੇ ਨੂੰ ਇੱਥੇ ਦਾ ਫਿਰ ਥਾਪਿਆ ਸ੍ਰੇਸ਼ਟ ਉੱਪਰ ਸਾਰਿਆਂ ਤੋਂ।
ਸੋ ਐਸਾ ਰਾਜਾ ਸ੍ਰੀ ਨਰਹਰੀ।
ਉਹਨੇ ਜਿਹੜਾ ਹੈ ਨਾ ਸ੍ਰੀ ਜਦ ਬਣਾਤਾ, ਇਹਨੂੰ ਸ੍ਰੇਸ਼ਟ ਬਣਾਤਾ, ਮਨ ਨੂੰ ਸ੍ਰੇਸ਼ਟ ਹੋ ਗਿਆ
ਨਰ
ਕਾਲ ਬਪੜਾ ਕੋਟਵਾਲ,
ਨਰ ਹਰੀ ਕੋਟਵਾਲ। ਫਿਰ ਇਹ ਕੋਟਵਾਲ ਬਣਾਇਆ, ਇਹ ਕੋਟਵਾਰੀ ਮੇਰੀ, ਉਹਦੀ ਹਕੂਮਤ ਫਿਰ ਬਣਾਈ ਹੈ ਇੱਥੇ।
ਮੇਰੀ
ਉਹਨੇ ਉਹਨੂੰ ਪ੍ਰਮਾਣ ਕੀਤਾ ਵੀ ਇਹਨਾਂ ਨੂੰ ਅਕਲ ਦੇ ਤੂੰ, ਜਿਹੜੇ ਪੁੱਠੇ ਚੱਲਦੇ ਨੇ ਨਾ, ਜਿਹੜੇ ਲੋਕਾਂ ਨਾਲ ਧੋਖਾ ਕਰਦੇ ਨੇ, ਉਹਨਾਂ ਨੂੰ ਡਾਂਟ ਡਪਟ ਕਰਕੇ ਸਮਝਾ ਵੀ ਇਹ ਕੰਮ ਨਾ ਕਰੋ।
ਸੋ ਐਸਾ ਰਾਜਾ ਸ੍ਰੀ ਨਰਹਰੀ
ਸੰਤਾਂ ਮਾਨੋ ਦੂਤਾਂ ਡਾਨੋ ਇਹ ਕੁਟਵਾਰੀ ਮੇਰੀ।
ਮੇਰੀ।
ਸੰਤਾਂ ਦੀ ਮਾਨਤਾ, ਜਿਹੜੇ ਸੰਤ ਦੂਤ ਨੇ ਕਹਿੰਦੇ ਨੇ ਅਸੀਂ ਚੰਦਰਵੰਸ਼ੀ ਸੂਰਜਵੰਸ਼ੀ ਹਾਂ, ਹੈ ਕਪਟਵੰਸ਼ੀ। ਕਪਟਵੰਸ਼ੀ ਸੂਰਜਵੰਸ਼ੀ ਬਣ ਕੇ ਅਗਿਆਨਤਾ ਫੈਲਾ ਰਹੇ ਨੇ। ਉਹਨਾਂ ਨੂੰ ਕੰਨ ਖਿੱਚ ਕੇ ਉਹਨਾਂ ਦੇ ਸੂਰਜਵੰਸ਼ੀ ਦਾ ਜਿਹੜੀ ਗੱਲ ਹੈ, ਸੂਰਜਵੰਸ਼ੀ ਜਿਹੜੇ ਵਾਕਈ ਸੂਰਜਵੰਸ਼ੀ ਨੇ, ਉਹਨਾਂ ਦੇ ਗਿਆਨ ਦਾ ਚਾਨਣਾ ਫੈਲਾ ਦਿਓ, ਕਪਟਵੰਸ਼ੀਆਂ ਨੂੰ ਘੂਰ ਕੇ ਪਰੇ ਬਿਠਾਲ ਦਿਓ। ਕੋਈ ਸੂਰਜਵੰਸ਼ੀਓ ਤਾਂ ਆਹ ਗੱਲ ਹੈ, ਸੂਰਜਵੰਸ਼ੀਆਂ ਦੀ ਤਾਂ ਕਹੀ ਹੋਈ। ਰਾਮ ਤਾਂ ਸਾਰਿਆਂ ਦੇ ਅੰਦਰ ਬੋਲਦਾ, ਤੁਸੀਂ ਉਹ ਕਾਹਦੇ ਲਗੋ ਲਿਆ ਬਈ? ਰਾਮ ਤਾਂ ਨਾ ਜੰਮਦਾ ਨਾ ਮਰਦਾ, ਸਭ ਦੇ ਅੰਦਰ ਹੈ। ਤੁਸੀਂ ਕਾਹਦੇ ਨਹੀਂ ਕਹਿੰਦੇ ਸਭ ਦੇ ਅੰਦਰ ਹੈ?
ਕੀ ਤੁਹਾਨੂੰ ਬਿਮਾਰੀ ਕੀ ਹੈ, ਕਿਉਂ ਨਹੀਂ ਮੰਨਦੇ ਇਹ ਗੱਲ? ਤੁਹਾਡਾ ਨੁਕਸਾਨ ਕੀ ਹੁੰਦਾ? ਰਾਮ ਨਾਲ ਕੋਈ ਬੈਰ ਹੈ ਤੁਹਾਡਾ? ਜੇ ਬੈਰ ਹੈ ਦੱਸ ਦਿਓ ਕੀ ਹੈ। ਕਿਤੇ ਇਹ ਤਾਂ ਨਹੀਂ ਬੈਰ ਹੈ ਵੀ ਉਹਨੇ ਇੱਕ ਪੰਡਤ ਸੀ ਬ੍ਰਾਹਮਣ ਰਾਵਣ, ਉਹ ਮਾਰਤਾ, ਉਹ ਬੈਰ ਤਾਂ ਨਹੀਂ ਲੈ ਰਹੇ ਰਾਮ ਤੋਂ? ਉੱਪਰੋਂ ਜੈ ਜੈਕਾਰ ਕਰ ਲਿਓ, ਵਿੱਚੋਂ ਬੈਰ ਲੈ ਰਹੇ ਲੱਗਦੇ ਹੋ ਸਾਨੂੰ ਤਾਂ। ਤੁਸੀਂ ਤਾਂ ਉਹਦਾ ਕਨਸੈਪਟ ਹੀ ਬਦਲਤਾ ਸਾਰਾ ਵੇਦਾਂ ਵਾਲਾ। ਕਿਉਂ ਬਦਲਤਾ? ਰਾਮ ਦੇ ਤਾਂ ਬੈਰੀ ਨੇ, ਦੁਸ਼ਮਣ ਨੇ ਇਹ। ਰਾਮ ਦੇ ਮੰਦਰ ਤਾਂ ਢਿੱਡ ਦੀ ਭੁੱਖ ਹੈ ਇਹਨਾਂ ਦੀ। ਮੰਦਰ ਕਿਤੇ ਬਾਹਰ ਹੁੰਦਾ, ਰਾਮ ਦਾ ਤਾਂ ਮੰਦਰ ਮਨ ਮੰਦਰ ਹੈ। ਨਾਲੇ ਤੁਸੀਂ ਕਹਿੰਦੇ ਹੋ ਤੇਰੇ ਪੂਜਣ ਕੋ ਭਗਵਾਨ ਬਣਾ ਮਨ ਮੰਦਰ ਆਲੀਸ਼ਾਨ, ਨਾਲੇ ਇਹ ਮੰਨਦੇ ਹੋ, ਨਾਲੇ ਬਾਹਰ ਮੰਦਰ ਬਣਾਈ ਜਾਂਦੇ ਹੋ। ਉਹ ਬਾਹਰ ਤਾਂ ਤੁਸੀਂ ਇਕੱਠੇ ਕਰਨੇ ਤੇ ਪੈਸੇ ਲੋਕਾਂ ਦੇ 5-4 ਅਰਬ ਇਕੱਠਾ ਕਰ ਲਿਆ ਹੋਊ, ਖਾ ਲਿਓ। ਪੈਸੇ ਇਕੱਠੇ ਕਰਨੇ ਤੇ ਪੱਥਰ ਜੇ ਉਹ ਲਾਏ ਹੋਏ ਨੇ ਆਦਮੀ ਘੜਨ, ਡਰਾਮਾ ਕੀਤਾ ਹੋਇਆ, ਬਾਬੇ ਮੰਦਰ ਬਣਾਉਣਾ, ਪੈਸੇ ਇਕੱਠੇ ਹੋਈ ਜਾਂਦੇ ਨੇ, ਥੋੜਾ ਤੋੜੀ ਫੁਲਕਾ ਚੱਲੀ ਜਾਂਦਾ, ਨਾਲੇ ਤੁਹਾਡੀ ਉਹ ਚੱਲੀ ਜਾਂਦੀ ਹੈ। ਖਰਚਾ ਵੀ ਤਾਂ ਚਾਹੀਦਾ ਸਿਆਸੀ ਪਾਰਟੀ ਨੂੰ। ਇਹ ਡਰਾਮੇ ਨੇ ਸਭ ਤੁਹਾਡੇ।